ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆ ਜੀ ਬਾਈ ਜੀ ਉਹਨਾਂ ਕੋਲ। ਵੇਖੋ ਚਾਰ ਪੰਜ ਦੇ ਲਗਭਗ ਝੋਟੀਆਂ ਸੇਲ ਆ, ਤਾਜ਼ੀਆਂ ਸੂਈਆਂ ਸਵਾਈਆਂ। ਤਾਂ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ?
ਬਾਈ ਜੀ,
ਬਹੁਤ ਵਧੀਆ ਸੰਦੀਪ ਜੀ, ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਬਾਈ ਜੀ?
ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ, ਤੁਹਾਨੂੰ ਪਤਾ ਚੱਲੀ ਜਾਂਦਾ।
ਦੇਖਿਆ ਮਾਲ ਜਦੋਂ?
ਸਾਰਾ ਵੇਖਿਆ ਜੀ, ਸਾਰਾ।
ਮਾਲ ਬੜਾ ਸੋਹਣਾ ਜੀ ਨਾਲ ਨਾ ਚੰਗਾ।
ਹਾਂਜੀ, ਮਾਲ ਚੰਗਾ ਸਾਰਾ ਜੀ।
ਨੀਲੀ ਦੀ ਨੀਲੀ ਦੀ ਚਲੀ।
ਨੀਲੀ ਤੇ ਭਾਜੀ ਇੰਨਾ ਹੀ ਫੋਨ ਆਇਆ, ਇੰਨਾ ਹੀ ਫੋਨ ਆਇਆ, ਮਤਲਬ ਜਿੰਨਾ ਆਪਾਂ ਮੁੱਲ ਪਾਇਆ ਸੀ ਉਹਦੇ ਤੋਂ 2-3 ਹਜ਼ਾਰ ਰੁਪਈਆ ਬੰਦੇ ਵੱਧ ਦਿੰਦੇ ਰਹੇ ਸਾਰੇ, ਕਿਉਂਕਿ ਮੈਂਹ ਚੰਗੀ ਸੀ ਜ਼ਿਆਦਾ, ਠੰਡੀ ਧੀਰੀ ਬੜੀ ਸੀਗੀ, ਜ਼ਿਆਦਾ ਚੰਗੀ, ਤਾਂ ਬਹੁਤ ਫੋਨ ਆਇਆ।
ਹਾਂ, ਮੈਂ ਚੰਗੀ ਜੀ।
ਅਜੇ ਹੁਣ ਵੀ ਬੰਦੇ ਮੰਗਣ ਡਏ ਆ, ਤੇ ਹੁਣ ਇੱਕ ਨੀਲੀ ਦੀ ਫੇਰ ਪਾਉਣੀ ਆ, ਤੇ ਇੱਕ ਮੈਂਹ ਅਜੇ ਹੋਰ ਆ ਨੀਲੀ ਦੀ ਬਾਹਰ ਅਜੇ, ਤੇ ਉਹ ਥੋੜੀ ਸੂਸ ਆ ਕੇ ਥੱਪੀ ਅਜੇ, ਉਹ ਦੂਜੀ ਵੀਡੀਓ 'ਚ ਪਾਵਾਂਗੇ।
ਅੱਛਾ ਲਿਆ ਦੀ। ਚਲੋ ਕੋਈ ਨੀ, ਬਿਲਕੁਲ।
ਮਈਆਂ ਦੋ ਆ ਨੀਲੀ ਦੀਆਂ, ਤੇ ਪਾਵਾਂਗੇ ਇੱਕ ਹੀ ਆ ਕੇ। ਹੁਣ ਚਾਰ ਮੱਝਾਂ ਆਪਣੇ ਕੋਲ ਐਰਕੀ, ਇੱਕ ਗਊ ਆ, ਇੱਕ ਗਊ ਆ ਜੀ।
ਚਾਰ ਆ ਗਈਆਂ। ਸੂਈਆਂ ਚਾਰੇ ਜੀ?
ਸਾਰੀਆਂ ਸੂਈਆਂ ਭਾਜੀ।
ਸਾਰੇ ਸੂਈਆਂ।
ਸਾਰੀਆਂ ਸੂਈਆਂ, ਸਾਰੀਆਂ ਸੂਈਆਂ। ਗਊ ਲਿਆ ਕੇ ਬੰਨੋ ਇੱਥੇ।
ਲਿਆਓ, ਆ ਜਾਓ ਫਿਰ ਸ਼ੁਰੂ ਕਰੀਏ।
ਉਹ ਤਾਂ ਗਊ ਲਿਆ ਨਾਲ ਲਾ ਕੇ।
ਲਿਆਓ ਇਹ ਬਾਈ ਜੀ।
ਇਹ ਝੋਟੀ ਸੂਈ ਹੈ ਜੀ।
ਇਹ ਸੂਈ ਆ ਜੀ, ਦੂਜਾ ਸੂਆ ਜੇ।
ਹਾਂਜੀ
ਇਹਦੇ ਕੋਲ ਦੁੱਧ ਜਿਹੜਾ ਚੱਡਾ ਭਾਵੇਂ ਮਾਸਾ ਲੱਗਾ ਰਵੇ, ਪਰ ਜਿਹੜਾ ਦੁੱਧ ਵਾ ਇਸ ਵੇਲੇ 12 ਲੀਟਰ ਠੰਡਾ ਹੋਊਗਾ।
ਹਾਂਜੀ।
ਮੈਂ 12 ਕਿਲੋ ਭਾਜੀ ਪੱਕਾ ਆਊ।
ਅੱਛਾ, 12 ਕਿਲੋ ਪੱਕਾ ਹੀ ਆ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਬੰਦਾ ਇੱਥੇ ਚਵਾਈ ਕਰੇ ਆਣ ਕੇ, ਤੇ ਚਵਾ ਲਗਾ ਕਿਤੇ ਕੱਲ੍ਹ ਨੂੰ ਗੱਲਾਂ ਵੱਡੀ ਝੋਟੀ ਆ।
ਠੀਕ। ਹਾਂਜੀ, ਠੀਕ ਆ। ਹਾਂਜੀ,
ਤੀਜਾ ਦਿਨ ਸੂਈ ਨੂੰ ਅੱਜ।
ਅੱਜ 4-5 ਦਿਨ ਸੂਈ ਨੂੰ ਵੀ ਨਾੜੂ ਨਾਲ ਜੇ ਬੱਚੇ ਦਾ ਬੱਚਾ ਦਿਖਾਉਣੇ ਆਪਾਂ, ਕੱਟਾ ਮਗਰ ਜੇ ਇਹਦੇ।
ਖੋਲੋ ਖੋਲੋ ਜੀ। ਲੋ ਜੀ, ਵੇਖੋ ਵੱਡੀ ਝੋਟੀ ਹੈ ਪੂਰੀ, 12 ਕਿਲੋ ਦੁੱਧ ਇਸ ਟਾਈਮ
ਹਾਂਜੀ।
12 ਕਿਲੋ ਤਿਆਰ ਜੀ।
ਕੱਦ
ਤਿਆਰ ਆ।
ਹਾਂਜੀ, ਕੱਦ
ਕਾਠ ਵੇਖੋ ਝੋਟੀ ਦਾ।
ਤੇ ਦੇਖੋ ਕੱਦ ਕਰ ਵੱਡੀ ਝੋਟੀ ਪੂਰੀ ਜ਼ਬਰਦਸਤ।
ਕਾਠ ਵੇਖੋ ਇਹਦਾ ਪਹਿਲਾਂ।
ਲੈ ਵੀ ਸ਼ੰਭੂ ਦਿਖਾ ਦੇ ਕਰਨ ਦੇ ਦੇਖੋ।
ਚੱਡਾ ਥੋੜਾ ਨਿੱਗਰ ਲਾ ਦੇ ਸੰਦੀਪ ਜੀ, ਬਹੁਤ ਦੁੱਧ ਨੂੰ ਜਿਆਦੀ ਜ਼ਬਰਦਸਤ ਹੈ।
ਬਿਲਕੁਲ ਠੀਕ ਠੀਕ ਆ।
ਹਾਂਜੀ,
ਬਾਕੀ
ਇਹਦੀ ਬੱਚੀ ਬੰਦ ਲਾ ਕੇ
ਆ ਜਾਓ ਜੀ, ਆ ਜਾਓ। ਬੱਲੇ। ਠੀਕ, ਬਸ ਠੀਕ ਹੈ, ਚਲੋ। ਹਾਂਜੀ ਬਾਜੀ ਫਿਰ।
ਸੰਦੀਪ ਜੀ, ਮੁੱਲ ਜਾਇਜ਼ ਰੱਖ ਕੇ ਪਾਉਣੇ ਜੀ, ਜ਼ਿਆਦਾ ਨਹੀਂ ਪਾਉਣੇ, ਕਿਉਂਕਿ ਆਪਾਂ ਵੇਚਣੀਆਂ ਵਾ।
ਜੈ ਜੀ, ਬਿਲਕੁਲ। ਹਾਂਜੀ ਹਾਂਜੀ
ਕੋਈ ਮਤਲਬ ਜ਼ਿਆਦਾ ਨਹੀਂ ਮੁੱਲ ਆਪਾਂ ਕਰਨੇ, ਆਪਾਂ ਬਸ ਜਾਇਜ਼ ਜਾਇਜ਼ ਕਰਨੇ ਆ। ਝੋਟੀ ਤੇ ਆ ਵਾਧੇ ਵਾਲੀ ਦੇ ਦੀ ਇੱਕ ਪੰਜ ਦੀ, ਦੁੱਧ 12 ਕਿਲੋ ਹੋਊਗਾ।
ਹਾਂਜੀ। ਬਸ ਜੈ ਜੀ, ਚਲੋ ਜੈ ਜੀ, ਚੱਲੀਏ।
ਚਵਾਈ ਕਿਤੇ ਉਂਗਲ ਵਰਗੀ ਮੋਟੀ ਧਾਰ ਆਊਗੀ, 11-12 ਕਿਲੋ ਬੌਲਾ ਜਿਹਾ ਕੋ ਮਾਲ ਬੌਲਾ ਹੀ ਲਾ ਲਓ, ਅਜੇ ਪੰਜਾਂ ਚੌਂ ਦਿਨਾਂ ਦੀ ਕੋਈ ਗੱਲ ਨਹੀਂ ਜ਼ਿਆਦਾ, ਅਜੇ ਨਾੜੂ ਨਾਲ ਜੇ ਬੱਚੇ ਦਾ।
ਠੀਕ ਠੀਕ ਆ, ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ, ਤੇ ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ।
ਦੱਸ ਦਿਓ ਆਪੇ, ਇੱਕੋ ਹੀ ਗੱਲ ਕਰ ਰਹੇ, ਛੋੜ ਹੀ ਕਰੀਏ 500 ਬਸ।
ਲੱਖ ਦੀ ਦੇ ਦਈਏ।
ਚਲੋ ਦੋ ਛੱਡ ਦਿਓ।
ਠੀਕ ਹੈ ਜੀ, ਹੋ ਗਈ ਦੋ ਘੱਟ ਲੱਖ ਦੀ, ਜਿਹਦੇ ਵਿੱਚੋਂ ਛੋੜ ਆਊ, ਸਿਰਫ ਛੋੜ।
ਚਲੋ ਚਲੋ, ਬਿਲਕੁਲ 98,000 ਜਾਣ।
ਠੀਕ ਹੈ ਜੀ, 98,000 ਦੀ। ਹਾਂ ਨਾ ਜੀ, ਵੱਡੀ ਝੋਟੀ।
ਆ ਜਾਓ, ਲਓ ਜੀ, ਆ ਜਾਓ ਕਰੋ ਜੀ।
ਆਹ ਵੇਖੋ ਨਗੀਨਾ ਇੱਕ।
ਇੱਕ ਇਹ ਨਗੀਨਾ ਵੇਖੋ, ਇਹ ਰਾਤ ਦੀ ਸੂਈ ਜੇ, ਇਹ ਰਾਤ ਦੀ ਸੂਈ ਜੇ, ਅਜੇ 4 ਕਿਲੋ ਮੈਂਹ ਰਾਤੀ ਚੋਈ ਜੇ, 4-5 ਕਿਲੋ ਲਾਗੇ ਚੱਲ 4 ਕਿਲੋ ਮੈਂ ਚੋਈ ਜੇ।
ਸੂਈ ਹੈ ਬਾਈ ਜੀ? ਅੱਛਾ, ਰਾਤ ਦੀ ਸੂਈ ਹੈ। ਅੱਛਾ ਠੀਕ ਆ। ਦੂਜਾ ਸੂਆ ਹਨਾ ਜੀ?
ਹਾਂਜੀ, ਦੂਜਾ ਸੂਆ ਜੇ,
ਦੂਜਾ ਸੂਆ।
ਲਓ,
ਤੇ 4 ਕਿਲੋ ਮੈਂਹ ਚੋਈ ਆ, 15-16 ਕਿਲੋ ਦੀ ਗਰੰਟੀ ਵਾਲੀ ਮੈਂਹ ਜੇ।
ਵਾਹ, ਚੰਗੀ ਵੱਡੀ ਮੱਝ ਪੂਰੀ।
ਵੇਖੋ ਨਗੀਨਾ ਜਿਆਦੀ ਵੱਡੀ ਹੈ।
ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਕੱਟੀ ਹੈ ਜੀ,
ਕੱਟੀ
ਕੱਟੀ ਆ ਗਈ।
ਕੱਟੀ ਮਗਰ ਜੇ ਇਹਦੇ।
ਮਗਰ ਆ ਗਈ ਆ ਤੇ ਪੂਰੀ ਜ਼ਬਰਦਸਤ ਮੈਂਹ ਦੁੱਧ ਵਾਲੀ ਮੱਝ, ਦੂਜਾ ਸੂਆ।
ਦੁੱਧਣ ਝੋਟੀ ਜੇ, ਚਵਾਈ ਕਿਤੇ ਏਡੀ ਟੌਪ ਦੀ, ਕਿਤੇ ਕਹਿਣ ਦੀਆਂ ਗੱਲਾਂ ਨਹੀਂ।
ਦਿਖਾ ਦੇ ਸ਼ੰਭੂ ਵੀਰ।
ਮੇਰਾ ਕਰਾ ਲਾ ਕੇ ਚੱਡਾ ਵਿਖਾ ਮੈਂ
ਬਸ ਠੀਕ ਆ।
ਨਹੀਂ, ਠੀਕ ਹੈ ਬਾਈ। ਆ ਜੀ, ਆ ਜਾਓ। ਬਸ ਠੀਕ।
ਬੱਚੇ ਬਿਲਕੁਲ ਗਿੱਲੇ ਨਾੜੂ ਨਾਲ ਚੌਵਾਂ ਦੇ, ਸਾਰੇ ਤੋਂ ਦਿਖਾਉਣੇ ਨਾਲ ਚੌਵਾਂ ਦੇ ਵੇਖੇ ਤੇ।
ਬਿਲਕੁਲ ਠੀਕ ਹੈ ਬਾਈ ਜੀ, ਠੀਕ।
ਸੂਆ ਦੂਜਾ ਜੇ, ਰਾਤ ਦੀ ਸੂਈ ਜੇ। ਦੁੱਧ ਜਿਹੜਾ ਵਾ ਮਤਲਬ 4 ਕਿਲੋ ਬੋਲਾ ਰਾਤੀ 4 4.5 ਕਿਲੋ ਚੋਇਆ, ਬਾਕੀ ਆ ਕੋਈ ਥਣ ਵੇਖ ਕੇ ਲੈ ਜੇ ਆਪੇ ਵੀ ਆਪਣੀ ਜਿੰਨੀ ਪਾਲੂ ਉਹਨਾਂ ਚੋਲੂ। ਦੁੱਧ 15 ਕੱਢ ਜੇ, 16 ਕੱਢ ਜੇ, 14 ਵੀ ਕੱਢ ਸਕਦੀ ਤੇ ਵੱਧ ਵੀ ਕੱਢ ਸਕਦੀ, ਆਪਾਂ ਕਹਿ ਨਹੀਂ ਸਕਦੇ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਠੀਕ ਆ।
ਤੇ ਮੁੱਲ ਇਹਦਾ ਵੀ ਜਾਇਜ਼ ਜੀ, ਮੁੱਲ ਇਹਦਾ ਵੀ 1.5 ਕਰਦੇ ਆ। ਝੋਟੀ ਵੇਖੋ ਗੱਡੀ ਆ, ਤੇ ਬਾਕੀ ਤੁਸੀਂ ਦੱਸ ਦਿਓ।
ਇਹ ਵੀ ਲੱਖ ਦੋ ਹੀ ਛੱਡ ਦੀ।
ਦੋ ਹੀ ਛੱਡਦੀ ਆ, ਤਿੰਨ ਘੱਟ ਹੋ ਗਈ ਜੀ।
ਹੋਰ ਚਲੋ ਠੀਕ ਆ, ਬਸ ਜਾਣ ਦੋ 97,000 ਦੀ।
ਠੀਕ ਹੈ ਜੀ, ਜਾਇਜ਼ ਬਿਲਕੁਲ, ਤਿੰਨ ਘੱਟ। ਹਾਂਜੀ, 97,000 ਦੀ ਝੋਟੀ, ਠੀਕ ਹੈ ਜੀ।
ਬਸ ਠੀਕ ਆ, ਠੀਕ। ਆਹ ਜੀ।
ਇਹ ਜੇ ਦੂਜਾ ਸੂਆ ਜੀ, ਇਹ ਵੀ ਸੂਈ ਜੇ।
ਅੱਛਾ, ਇਹ ਵੀ ਸੂਈ ਹੈ ਨਾ ਜੀ? ਲਓ ਜੀ, ਦੂਜਾ ਸੂਆ, ਝੋਟੀ ਛੇ ਦੰਦ ਤੇ ਵੇਖੋ ਜੈਡ ਬਲੈਕ ਕਾਲੀ ਸ਼ਾਹ।
ਇਹ ਦੂਜਾ ਸੂਆ, ਝੋਟੀ ਛਿੱਗੀ ਜੇ ਮੂੰਹ ਅਜੇ ਤੇ ਛੇ ਦੰਦ ਜੇ, ਬਿਲਕੁਲ ਜੱਡ, ਪੂਛ ਦਾ ਵਾਲ ਵੀ ਨਹੀਂ ਜੇ ਚਿੱਟਾ, ਬਿਲਕੁਲ ਜੈਡ ਬਲੈਕ ਜੇ।
ਹਾਂ, ਤੇ ਵੇਖ ਸਿੰਘ ਸੁੰਗ ਵੇਖੋ ਝੋਟੀ ਦਾ ਕਿੱਡਾ ਸੋਹਣਾ।
ਝੋਟੀ ਵੇਖੋ ਨਾਲ ਦਰਸ਼ਨ ਕਰੋ ਤੁਸੀਂ।
ਕੱਟੀ ਕੱਟਾ ਜੀ?
ਇਹਦੇ ਮਗਰ ਵੀ ਕੱਟੀ
ਇਹਦੇ ਮਗਰ ਕੱਟੀ
ਕੱਟੀ ਮਗਰ।
ਕੱਟੀ ਆ, ਕੱਟੀ
ਕੱਟੀ ਮਗਰ।
ਦਿਖਾ ਦੇ ਮੂੰਹ ਮਾ ਦਿਖਾਓ ਕਰੋ ਲੈ ਜਾਓ ਵਿਖਾ।
ਸੁੱਜਣ ਝੋਟੀ ਜੇ, ਬਿਲਕੁਲ ਜੈਡ ਬਲੈਕ ਜੇ, ਇੱਕ ਵੀ ਵਾਲ ਨਹੀਂ ਜੇ ਹੈਗਾ,
ਬਹੁਤ ਸੋਹਣੀ ਝੋਟੀ, ਚੰਗੀ ਝੋਟੀ। ਤੋਰੋ। ਵਾਹ,
ਪੂਛ ਦਾ ਵਾਲ ਵੀ ਨਹੀਂ ਜੇ ਚਿੱਟਾ ਵੇਖ ਲਓ।
ਬਸ ਠੀਕ ਹੈ। ਆ ਜਾਓ ਜੀ, ਆ ਜਾਓ। ਸਾਫ, ਬਹੁਤ ਚੰਗੀ ਝੋਟੀ। ਇਹ ਆਪਣੇ ਲਾਗੇ ਲਈ ਬਾਈ ਜੀ?
ਇਹ ਭਾਜੀ ਆਈ ਉਧਰੋਂ, ਪਰ ਆਪਾਂ ਆਪਣੇ ਇਲਾਕੇ 'ਚ ਲਈ ਜੇ ਝੋਟੀ।
ਬਸ ਠੀਕ ਹੈ।
ਅੱਜ ਦੂਜਾ ਸੂਆ, ਪਹਿਲੇ ਸੂਈ ਉਧਰ ਦੀ ਆ, ਪਰ ਆਪਾਂ ਇਧਰੋਂ ਲਈ ਜੇ।
ਹਾਂਜੀ,
ਅਸੀਂ ਨਹੀਂ ਆਂਦੇ ਵੀ ਉਧਰੋਂ ਲਿਆਂਦੀ ਆ, ਲਈ ਆਪਾਂ ਇਧਰੋਂ, ਆਈ ਉਧਰ ਦੀ ਜੇ ਝੋਟੀ ਉਦਾਂ।
ਬਿਲਕੁਲ ਬਿਲਕੁਲ, ਉਧਰ ਹੀ। ਹਾਂਜੀ,
ਤੇ ਦੁੱਧ ਦੇ ਹੋਊਗਾ 11 ਕਿਲੋ, ਜਿਹੜਾ ਚੋਰਣਾ ਮਤਲਬ ਦੁੱਧ 11 ਕਿਲੋ।
ਠੀਕ ਹੈ।
ਤਾਜੀ ਹੋਈ ਹੈ ਵੀ।
ਤਾਜੀ ਸੂਈ ਆ, ਕੱਟੀ ਮਗਰ ਜੇ, ਅੱਜ ਪੰਜਾਂ ਛਾਂ ਦਿਨਾਂ ਦੀ ਸੂਈ ਜੇ, ਪੰਜਾਂ ਸੱਤਾਂ ਦੀ, ਠੀਕ ਹੈ ਜੀ।
ਹੂੰ,
ਤੇ ਦੁੱਧ 11 ਕਿਲੋ, ਚਵਾਈ ਦੀ ਇੱਕ ਨੰਬਰ ਓਕੇ ਆ, ਭੂਰ ਨਹੀਂ, ਛੱਟਾ ਨਹੀਂ, ਚਵਾਈ ਟੌਪ ਦੀ। ਤੇ ਮੁੱਲ ਇਹਦਾ ਵੀ 1.5, 1.5 ਜੀ ਮੁੱਲ ਲੱਗ ਗਿਆ।
ਇੱਕ ਪੰਜ ਮਤਲਬ ਪੂਰੇ ਕਰ ਤਿੰਨਾਂ ਦੇ ਇੱਕੋ ਹੀ ਕਰਦੀ, ਇੱਕ ਨੰਬਰ ਦੋ, ਦੋ ਨੰਬਰ ਚੱਲੀ ਜਾਵੇ, ਤੁਹਾਨੂੰ ਤੁਹਾਨੂੰ ਜਾਂਦੀ ਏ ਕਿ ਨਹੀਂ?
ਹਾਂਜੀ,
ਨੰਬਰ 10 10 ਲਈ ਜਾਣ ਬਸ।
ਨੰਬਰ ਦਾ ਲੈ, ਤੀਜੇ ਨੰਬਰ ਵਾਲੀ 97,000 ਦੇ, ਦੋ ਨੰਬਰ ਵਾਲੀ 97,000 ਦੀ, ਪਹਿਲੇ ਨੰਬਰ 97,000 ਦੇ।
ਨਹੀਂ ਕੋਈ ਗੱਲ ਨਹੀਂ, ਬਸ ਜਿਹੜੀ ਮਰਜ਼ੀ ਲਈ ਜਾਣ, ਇੱਕੋ ਹੀ ਰੇਟ ਆ।
ਸਹੀ ਹੈ ਕਿ ਨਹੀਂ?
ਸਹੀ ਗੱਲ ਜੀ,
ਨੰਬਰ ਦੱਸ ਕੇ ਲੈ ਲਿਆ 97 97,000 ਦੇ।
ਇਹ ਲੈ ਜਾਓ, ਲੈ ਜਾਓ।
ਆ ਜਾ ਇੱਧਰ ਨੀਲੀ।
ਨਹੀਂ, ਇਹ ਘੱਟ ਦਵਾਂਗੇ, 95,000 ਦੀ ਦਵਾਂਗੇ।
ਅੱਛਾ, ਇਹ ਘੱਟ ਆ,
ਇਹ ਘੱਟ, ਇਹ 95 ਦੀ ਦੇ ਦਾਂਗੇ, 95 ਦੀ ਦਵਾਂਗੇ।
ਇਹ ਠੀਕ ਹੈ ਫਿਰ।
ਝੋਟੀ ਦਿਖਾਓ ਲਾਗੇ ਹੋ ਕੇ ਕਰੀ।
ਚਲੋ ਸ਼ੰਭੂ, ਦਿਖਾ ਦੇ ਕਿਰਨ ਨੇੜੇ।
ਲੱਗ ਗਿਆ ਕਿ ਦਿਖਾਓ ਇਹ 95,000 ਦੀ ਝੋਟੀ ਦਵਾਂਗੇ, ਹਾਂ ਨਾ, ਜਿਹਦੇ ਵਿੱਚੋਂ ਛੋਟ ਹੋਊਗੀ।
ਬਾਕੀ ਮੁੱਠੀ ਥਣ ਲੱਗਾ ਵੇਖੋ, ਮੁੱਠੀ ਥਣ ਲੇਵਾ ਵੇਖੋ।
ਨਹੀਂ, ਠੀਕ ਹੈ, ਝੋਟੀ ਨਹੀਂ ਬਹੁਤ ਸੋਹਣੀ ਆ।
ਬਿਲਕੁਲ ਜੈਡ ਬਲੈਕ, ਪੂਛ ਫੜ ਕੇ ਵੇਖੋ, ਝੋਟੀ ਹੈ ਲੱਖੋਂ ਬਾਹਰ ਵਾਲੀ ਆ, ਪਰ ਇਹ ਨਹੀਂ ਗੱਲ, ਇਹ
ਨਹੀਂ ਨਹੀਂ,
ਪਰ ਪੂਰੀ ਜੈਡ ਬਲੈਕ, ਇੱਕ ਵਾਲ ਵੀ ਚਿੱਟਾ ਨਹੀਂ ਹੈਗਾ।
95,000 ਦੀ ਹਾਂ ਨਾ, ਇਹ 95, ਠੀਕ ਹੈ ਜੀ।
ਚਲੋ ਕੋਈ ਨਹੀਂ, ਜਾਣ ਜਾਣ।
ਉਹ ਜਿਹੜੇ ਭਾਅ ਆਪਾਂ ਨੂੰ ਆਈਆਂ, ਚਲੋ ਸੰਡਾ ਆ, ਉਸੇ ਹਿਸਾਬ ਨਾਲ ਦਵਾਂਗੇ ਆਪਾਂ।
ਚਲੋ ਕੋਈ ਨਹੀਂ,
ਇਹ ਨਹੀਂ ਗੱਲ ਕੋਈ ਆਪਾਂ ਐਵੇਂ ਜ਼ਿਆਦਾ ਗਿਆਰਾਂ ਰੱਖਣਾ ਕੋਈ ਗੱਲ ਨਹੀਂ, ਆਪਾਂ ਸਿਰਫ ਜਲ ਪਾਣੀ ਦੇਣਾ।
ਨਾ ਨਾ ਨਾ। ਬਾਜੀ ਬਾਜੀ।
ਆਹ ਨੀਲੀ ਦੀ ਮੈਂ ਜੇ ਸੂਆ ਤੇ ਜਾ ਜੇ ਇਹਨੂੰ ਅਜੇ ਆਹ ਬੱਚਾ ਵਿਖਾ ਲਓ, ਮਗਰ ਕੱਟੀ ਜੇ ਇਹਦੇ।
ਹਾਂਜੀ। ਤੀਜਾ ਸੂਆ। ਹਾਂਜੀ।
ਇਹ ਪਰਸੋਂ ਦੀ ਸੂਈ ਜੇ, ਪਰਸੋਂ ਸਿਰੇ ਸੂਈ ਜੇ।
ਹਾਂਜੀ।
ਝੋਟੀ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, 12 ਕਿਲੋ ਬੌਲਾ ਹੋਊਗਾ ਇਹ ਵੇਲੇ।
ਅੱਛਾ, 12 ਕਿਲੋ।
12 ਕਿਲੋ ਤੁਹਾਨੂੰ ਕਿਤੇ ਚਵਾ ਦਿਖਾਉਣੇ ਕਿਤੇ ਉਂਗਲ ਮੋਟੀ ਦਾ ਦੁੱਧ 15-16 ਕਿਲੋ ਦੀ ਗਰੰਟੀ ਆ। ਅਜੇ ਸੂਝ ਅਜੇ ਥੱਪੀ ਸਵੇਰੇ ਲਿਆਂਦੀ ਮੈਂ ਹੁਣ।
ਠੀਕ ਆ। ਲਓ ਜੀ।
ਮੈਂ ਚੋਇਆ ਰਾਤੀ ਵੀ ਹਨੇਰੇ ਚੋ ਕੇ ਆਇਆ, ਪੂਰੀ ਸਾਫ਼ ਕੀਤੀ, ਇਹ ਨਹੀਂ ਗੱਲ ਕੋਈ।
ਹਾਂਜੀ ਹਾਂਜੀ ਹਾਂਜੀ।
ਤੇ 12 ਕਿਲੋ ਦੁੱਧ ਨਾ ਹੋਵੇ ਤੇ ਮੈਂ ਆਪਣੀ ਆ ਬੌਲਾ ਜਿਹੜਾ ਮਰਜੀ ਬੌਲੇ 12 ਕਿਲੋ ਬੌਲਾ ਜੇ ਪਿਓਰ ਨੀਲੀ, ਜਿਹੜੇ 12 ਕਿਲੋ ਬੌਲਾ ਹੋਵੇ ਥੱਪੀ ਆ ਮੈਂ ਤੇ ਪੱਠਾ।
ਬਸ ਠੀਕ ਆ। ਲਓ ਜੀ, ਬੋਲੇ ਦੀ ਆ 12 ਕਿਲੋ, ਪਿਓਰ ਨੀਲੀ। ਪਿੱਠ ਤੇ ਨਿਸ਼ਾਨੀਆਂ, ਪਿੱਠ ਤੇ ਨਿਸ਼ਾਨੀਆਂ ਲਾਉਣੀ ਕੋਈ ਕੰਮ ਨਹੀਂ।
ਹਾਂ, ਤੇ ਕੱਦ ਵੇਖੋ ਮੈਂ ਦਾ ਨਾਲੇ।
ਠੀਕ ਹੈ। ਬੱਚਾ ਕੱਟਾ ਨਾ ਜੀ?
ਹਾਂਜੀ, ਕੱਟੀ ਜੇ ਇਹਦੇ ਮਗਰ।
ਕੱਟਾ ਕੱਟੀ ਆ, ਕਾਲੀ ਆ ਗਈ ਹੈ, ਕਾਲੀ ਆ ਗਈ।
ਕੱਟੀ ਕੱਟੀ ਮਗਰ ਇਹਦੇ। ਕੱਟੀ ਕਾਲੀ ਜੇ ਮਗਰ ਇਹਦੇ, ਕੱਟੀ ਕਾਲੀ ਜੇ ਇਹਦੇ ਮਗਰ।
ਹੂੰ ਹੂੰ।
ਧਾਰਾ ਮਾਰ ਕੇ ਮਾਰੇ ਬੱਚਾ ਲਾ ਕੇ
ਲਾ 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 ਲਾ।
ਬੱਚਾ ਲਾ ਉਹਦਾ ਮਾੜਾ ਲਾ ਬੱਚਾ ਮਾੜਾ ਜਿਹਾ ਹੈ ਕੱਟਾ ਜੇ, ਕੱਟਾ ਜੇ
ਇਹਦੇ ਮਗਰ ਕਟਾ ਜੇ, ਕਟਾ ਇਹਦੇ
ਕੱਟਾ ਕੱਟਾ ਕੱਟਾ, ਕੋਈ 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 ਨਹੀਂ ਕੋਈ ਨਹੀਂ।
ਭਾਜੀ, ਕੱਟਾ ਜੇ ਨਹੀਂ ਵੇਖਿਆ ਨਹੀਂ, ਸਵੇਰੇ ਆਈ ਆ, ਵੇਖਿਆ ਨਹੀਂ ਇਹਦੇ ਮਗਰ ਕੱਟਾ। ਤੁਹਾਨੂੰ ਧਾਰਾ ਲਾ ਕੇ ਦਿਖਾਉਣੇ ਮਾਰ ਕੇ, ਵੇਖੋ ਚਵਾਈ ਕਿੱਥੇ ਕਰਦੀ ਹੈ।
ਠੀਕ ਹੈ।
ਜਿਆਦੀ ਚੰਗੀ, ਮੈਂ ਬਹੁਤੀ ਜਿਆਦੀ ਥੋੜੀ ਵੀ ਨਹੀਂ ਜੀ
ਬਸ ਠੀਕ
ਭਰਾ।
ਠੀਕ ਹੈ ਫਿਰ।
ਜਿਆਦੀ ਚਵਾਈ ਭਾਜੀ, ਉਂਗਲ ਵਰਗੀ ਧਾਰ ਮੋਟੀ ਤੇ ਬਹੁਤ ਵਧੀਆ ਚਵਾਈ ਆ।
ਹੂੰ।
ਅਜੇ ਭਲਾ ਜਾਂ ਮਾੜੀ ਮੋਟੀ ਭਲ ਵੀ ਹੈ ਉਹ ਨਿੱਕੀ ਮੈਂ ਇਹਨੂੰ ਆਹ
ਹਾਂਜੀ ਹਾਂਜੀ।
ਪਰਲੀ ਸਾਈਡ ਭਾਲ ਹੈਗੀ ਹੈ ਜੇ ਸਾਰੀ ਸਾਈਡ ਤੇ ਹੀ ਭਾਲ ਆ।
ਲਾਈ ਨਾ ਪਰਲੀ ਸਾਈਡ ਭਲ ਵੀ ਹੈਗੀ ਜੇ ਇਹਦੇ ਮਾੜੀ ਆ ਤੁਸੀਂ ਆਪ ਫੜ ਕੇ ਵੇਖੋ, ਗਾੜੀ ਵੀ ਭਲ ਹੈਗੀ ਹੈ, ਮਾੜੀ ਮਾੜੀ ਭਲ ਜ਼ਰੂਰ ਮੈਨੂੰ ਹੈਗੀ ਹੈ ਜਿੱਦਾਂ। ਕੱਦ ਵੇਖੋ ਕਿੱਥੇ ਆਉਂਦੀ ਹੁੰਦਾ, ਮੈਂ ਡੇਅਰੀ ਦੇ ਮਤਲਬ ਵਾਲਾ ਜੀ ਆ ਵੈਸੇ ਇਦਾਂ ਦੇ ਮੱਝਾਂ ਪਾਉਂਦੇ ਆ ਡੇਅਰੀ ਵਾਲੇ।
ਉਹਨਾਂ ਸਾਨੂੰ 15 ਕਿਲੋ ਦੀ ਗਾਰੰਟੀ ਦਿੱਤੀ ਹੈ ਇਹਦੀ ਤੇ ਬਾਕੀ ਚਲੋ ਆਪਾਂ ਨਹੀਂ ਆਂਦੇ।
ਪਰ ਆਪਾਂ ਨਹੀਂ ਅਜੇ ਆਂਦੇ, ਆਪਾਂ ਜਿਹੜਾ ਹੁਣ ਦਾ ਆਪਾਂ ਤੇ ਉਹ ਦੱਸਦੇ ਜੇ।
ਹਾਂ, ਬਿਲਕੁਲ ਬਿਲਕੁਲ ਹਾਂਜੀ।
ਬਾਕੀ ਹੈ ਬੌਲਾ ਜਿਹਾ, ਜੇ ਬੌਲੀ ਮੋਟੀ ਬਣਾ ਕੇ ਬੱਚੇ ਕੋ ਨਹੀਂ ਪੂਰਾ ਜੇ ਚੁੰਗਿਆ ਜਾਂਦਾ ਇੰਨਾ ਕੂਲਾ ਬੱਚਾ, ਪਰਸੋਂ ਦੀ ਸੂਈ ਜੇ।
ਹਾਂਜੀ। ਹੂੰ
ਮੀਂਹ ਪੈਂਦਾ ਰਿਹਾ ਪਰ ਕਿੱਦਾਂ ਘੁੱਟ ਹੋ ਗਿਆ ਜੀ ਫੇਰ ਗਰਮੀ। ਹੜ ਕੀ ਕਰਦੀ ਆ? ਫੁੱਲ ਕੇ ਕਰਦੇ ਜਾਂਦੇ ਵੈਸੇ
ਹਾਂ,
ਆ ਗਈ।
ਬਾਹਰ ਥੋੜਾ ਧਿਆਨ ਨਾਲ ਦਿਖਾ ਦਿਓ।
ਨਿੱਕਾ ਇਹ ਥਣ ਪਾਉਣ ਦਾ ਨਹੀਂ ਕੋਈ ਪਤਾ ਲੱਗਦਾ ਜੀ, ਨਿੱਕਾ ਨਾ ਜੀ।
ਹੂੰ। ਆ ਗਈ, ਆ ਗਈ, ਆ ਜਾ ਮੁੰਡੇ ਨੇੜੇ।
ਪਤਾ ਬੰਦ ਬੱਚਾ ਬਾਜੀ ਬੋਲੀ।
ਸਾਈਡ ਦੇ ਵਿੱਚ ਦਿਖਾਵੇ ਕਿਹੜਾ ਧਾਰਾ ਹੈ।
ਮਾਰੋ ਤਾਂ। ਬਸ ਠੀਕ ਹੈ।
ਬਹੁਤ ਵਧੀਆ ਚਵਾਈ, ਜਿਆਦੀ ਇੱਕ ਨੰਬਰ
ਚਵਾਈ ਹੋ ਗਈ।
ਚਵਾਈ। ਮੈਂ ਨਾ ਜਿਆਦੀ ਟੌਪ ਦੀ ਭਾਜੀ, ਪੱਤੀਆਂ ਪਾਉਂਦੀ ਥੱਲੇ ਇੱਕ
ਜਾ ਬਸ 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 ਚਲੋ।
ਤੇ ਦੁੱਧ ਨੂੰ ਵੜੀ ਆ ਮੈਂ, ਦੁੱਧ ਨੂੰ ਵੜੀ ਬਾਲਟੀ ਚਾੜ ਦੀ ਉੱਤੋਂ ਦੀ ਮਾਂ 6-7 ਕਿਲੋ ਦੀ ਬਾਲਟੀ ਜਿਹੜੀ ਉੱਤੋਂ ਦੀ ਕੱਢਤੀ ਆ ਜੇ ਚਾ ਇੰਨਾ ਦੁੱਧ ਆ ਤਾਂ ਆਪਾਂ 12 ਕਿਲੋ ਦੱਸਦੇ, ਪਰ 6-7 ਕਿਲੋ ਦੀ ਬਾਲਟੀ ਉੱਤੋਂ ਦੀ ਕੱਢਦੀ, ਜਿਹੜਾ ਚੋਊਗਾ ਆਪਾਂ ਯਾਦ ਕਰੂਗਾ।
ਹੂੰ। ਠੀਕ ਹੈ। ਹਾਂਜੀ।
ਤੇ ਮੁੱਲ ਇਹਦਾ ਹੀ ਭਾਜੀ ਜਾਇਜ਼ ਹੀ ਆ,
ਹਾਂਜੀ।
ਇਹਦਾ 95,000।
ਜਾਣ ਦੋ ਆਪੇ ਹੀ, ਇੱਕੋ ਹੀ ਗੱਲ।
ਤੁਸੀਂ ਦੱਸ ਦਿਓ ਕੋਈ ਨੀ।
ਵੇਖ ਲਓ।
ਨਹੀਂ, ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ ਜੀ।
ਬਾਕੀ ਮੈਂ ਨੀਲੀ ਦੀ ਆ, ਮੈਂ ਇੰਨਾ ਦੁੱਧ ਨਹੀਂ ਜੇ ਕੋਈ ਕੱਢਦੀ, ਬਹੁਤ ਦੁੱਧ ਵਾਲੀ,
90 ਦੇ ਤਿੰਨ ਹੀ ਛੱਡ ਦਈਏ, 87,000 ਦੇ।
ਜ਼ਿਆਦਾ ਫਰਕ ਪੈ ਜਾਣਾ ਜੀ। ਬਾਕੀ ਵੇਖ ਲਓ, ਚੱਲ ਜਾਣ
ਚਲੋ ਕੋਈ ਗੱਲ ਨਹੀਂ, ਕਰ ਦਾਂਗੇ।
ਜਾਣ ਦੀ 90 ਤੇ 87 ਹੀ ਛੱਡ ਬਸ, ਜਾਣ ਦੇ।
ਜਾਣ 87 ਦੀ, ਹਾਂ ਨਾ 87,000 ਦੀ।
ਚਲੋ ਕੋਈ ਨਹੀਂ। ਗਾਂ ਇਹ ਵੀ ਸੂਈ ਆ,
ਤੇ ਆਹ ਜੇ ਗਊ, ਇਹ ਸੂਈ ਆ, ਵੱਛੀ ਇਹਦੇ ਮਗਰ, ਅੱਜ 10-12 ਦਿਨ ਦੀ ਸੂਈ ਜੇ।
ਵੱਛੀ ਮਗਰ ਆ ਗਈ ਆ। ਹਾਂਜੀ,
ਤੇ ਇਹ ਕੋਲ ਦੁੱਧ ਹੋਊਗਾ ਜੀ ਇਸ ਵੇਲੇ ਜਿਹੜਾ 9 ਕਿਲੋ ਠੰਡਾ ਮਿਲ ਲੈਣਾ ਜਾਂ 9 ਕਿਲੋ ਦੁੱਧ ਜੇ ਠੰਡੀ ਧੀਰੀ ਰੱਜ ਕੇ ਜੇ, ਮੁੱਲ ਇਹਦਾ ਵੀ ਜਾਇਜ਼ 35,000, ਠੀਕ ਹੈ ਜੀ।
ਅੱਛਾ ਜੈ ਜੀ। 35 ਆ, ਇਹ ਵੀ ਖੋਲੋ ਕਰਾਂ ਦੀ।
ਖੋਲ ਦੋ 35,000 ਦੀ ਗਊ, ਠੰਡੀ ਧੀਰੀ ਤੇ ਵੱਛੀ ਮਗਰ।
ਲਓ ਜੀ, 35,000 ਦੀ ਗਊ। ਬਸ ਠੀਕ ਆ। ਵੱਛੀ ਮਗਰ ਚੱਲਣ ਦੋ ਕਰਾਂ ਦੀ।
ਸੂਆ ਦੂਜਾ ਜੀ ਬੈਠ ਦਾ।
ਠੀਕ ਆ।
ਬਾਕੀ ਚੋਈ ਚਵਾਈ ਜੇ, ਇਹ ਨਹੀਂ ਗੱਲ ਇਹ ਟਾਈਮ ਤੇ ਸਰਦੀ ਆਉਣਾ, ਇਹ ਚੋਈ ਚਵਾਈ ਜੇ ਇਸ ਵੇਲੇ, ਇਹ ਨਾ ਕਿ ਵੀ ਚੋਣ ਵਾਲੀ ਹੈ ਜੇ ਕਹਿੰਦਾ ਚੋਈ ਚਵਾਈ ਜੀ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਹਾਂ, ਬਸ ਠੀਕ ਹੈ। ਆ ਜਾਓ ਜੀ, ਆ ਜਾਓ, ਲਿਆਓ ਫਿਰ।
ਬਸ ਕੀ ਗੱਲ
35,000 ਵਿੱਚੋਂ 1000 ਹੀ ਛੱਡ ਦਈਏ, 34,000 ਦੀ।
34 ਦੇ ਦਈਏ
ਬਸ ਠੀਕ, ਜਾਣ ਦੀ ਲਾਸਟ ਪੀਸ ਦਾ। ਹੋਰ ਛੱਡ ਦਈਏ 500।
ਤੇ ਇੱਕ ਤਾਂ ਹੋਰ ਛੱਡੀਏ ਜੀ 30,000 ਦੀ,
ਉਹ ਚਾ ਯਾਰ ਛੋਟ ਜਾਣਾ
ਉਹ ਚੋਂ 1000 ਛੋੜ ਆ,
ਚਲੋ ਫਿਰ ਠੀਕ ਆ,
ਆਪਣੇ ਘਰ ਸੂਈ ਆ, ਜੇਰ ਦੀ ਹਰ ਇੱਕ ਚੀਜ਼ ਦੀ ਗਰੰਟੀ।
2 1000 ਹੋਰ ਛੋੜ, 28,000 ਦੀ, 28,000 ਦੀ ਜਾਣ ਦਾਂਗੇ।
28,000 ਦੀ ਜਾਣ ਦੀ। ਚਲੋ ਬਸ ਠੀਕ ਆ।
ਦੁੱਧ ਚੋ ਕੇ ਖੜੇ ਕੋ 9 ਕਿਲੋ ਦਾ, ਦੂਜਾ ਸੂਆ ਜੇ ਤੇ ਖਲੋਂਦੀ ਦੀ ਆ ਮਗਰ ਵੱਛੀ ਆ, ਇੱਥੇ ਹੱਥ ਦੀ ਵੱਛੀ ਆ ਮਗਰ ਇਹਦੇ, ਵੱਛੀ ਵਿਖਾ, ਆ ਵੱਛੀ ਆ ਮਗਰ ਇਹਦੇ।
ਨਹੀਂ ਠੀਕ ਆ। ਹਾਂ, ਬੱਚੀ ਬੱਚੀ ਵਿਖਾ ਸ਼ੰਭੂ ਕਰਾਂ ਦੀ। ਲੈ ਲੈ ਦੇਖ, ਚਲੋ
ਬਸ ਜਿੱਦਾਂ ਆਪਾਂ ਨੂੰ ਪਈਆਂ ਆਪਾਂ ਉਦਾਂ ਜਾਣ ਦਿੰਦੇ ਆ,
ਬਾਕੀ ਆਪਣੇ
ਬਸ ਠੀਕ ਆ।
ਕੋਈ ਗੱਲ ਨਹੀਂ, ਬਸ ਜਾਇਜ਼, ਬਿਲਕੁਲ ਬਿਲਕੁਲ ਜਾਇਜ਼।
ਲਓ ਜੀ, ਵੇਖੋ ਪੰਜ ਪਸ਼ੂ ਪੰਜੇ ਭਾਅ ਵਾਲੇ। ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ, ਹਨਾ ਬਾਈ ਜੀ?
ਹਾਂਜੀ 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 ਜ਼ਰੂਰ ਜ਼ਰੂਰ, ਇੱਕ ਟਾਈਮ ਦੋ ਟਾਈਮ ਇੱਥੇ ਘਰ ਆਪਣਾ, ਜਦੋਂ ਮਰਜ਼ੀ ਚੋ, ਕੋਈ ਗੱਲ ਨਹੀਂ, ਇਹ ਕਿਹੜੀ ਮੰਡੀ ਇੱਥੇ ਚੋ ਕੇ ਖੜੋ, ਕੋਈ ਚੱਕਰ ਨਹੀਂ, ਮੁੜ ਕੇ ਉਲਾਂਭਾ ਦੇਣ ਇੱਥੇ ਚੋ ਤਸੱਲਾ ਕਰੋ।
ਸਹੀ ਹੈ ਕਿ ਨਹੀਂ ਜੀ? ਹਾਂ ਜੀ, ਬਿਲਕੁਲ। ਹਾਂ ਜੀ, ਹਾਂ ਬਿਲਕੁਲ ਜੀ, ਬਿਲਕੁਲ। ਨਹੀਂ ਚੋ, ਬਿਲਕੁਲ ਜੀ, ਬਿਲਕੁਲ
ਤੇ ਬਾਕੀ ਗਰੰਟੀ ਆਪਾਂ ਉਹਦੀ ਦੇਵਾਂਗੇ ਜਿਹੜਾ ਬੰਦਾ ਵੀਡੀਓ ਕਾਲ ਤੇ ਮੰਗਾਉਂਦਾ ਉਹਦਾ, ਜਿਹੜਾ ਬੰਦਾ ਆਣ ਕੇ ਚੋ ਕੇ ਪਾਸ ਕਰਕੇ ਖੜਦਾ ਉਹਦੇ ਦੱਸੋ ਉਲਾਂਭਾ ਕਾਹਦਾ।
ਬਿਲਕੁਲ ਜੀ। ਹਾਂ, ਨਾ ਨਾ, ਉਹਦਾ ਕੋਈ ਲਾਂਭਾ ਨਹੀਂ ਜੀ, ਉਹ ਗਰੰਟੀ ਆਉਂਦੀ ਹੈ।
ਜਿਹੜਾ ਬੰਦਾ ਘਰ ਆਣ ਕੇ ਜਦ ਥੱਲੇ ਨਾ ਪਵੇ, ਹਰ ਚੀਜ਼ ਦੀ ਸਾਡੀ ਗਰੰਟੀ ਹੋਊ, ਆਪਾਂ ਗਰੰਟੀ ਤੇ ਭੇਜਾਂਗੇ।
ਬਿਲਕੁਲ ਜੀ, ਬਿਲਕੁਲ।
ਬਾਕੀ ਦੁੱਧ ਦੀ ਸਾਡੀ ਫੇਰ ਵੀ ਗਰੰਟੀ ਹੁੰਦੀ, ਉਹ ਜਿਹੜਾ ਥੱਲੇ ਬਹਿ ਗਿਆ ਥਣਾ ਦੀ ਅਗਲੇ।
ਦੁੱਧ ਵੀ ਗਰੰਟੀ ਫਿਰ ਵੀ ਯਾਰ, ਪਰ ਜੇ ਹੁਣ ਕੋਈ ਜਾਣ ਕੇ ਆਖੀ ਜਾਵੇ ਫਿਰ ਉਹ ਮਾੜੀ ਗੱਲ ਹੁੰਦੀ।
ਨਹੀਂ ਨਹੀਂ,
ਕਿਸੇ ਵੇਲੇ ਬੰਦੇ ਕਈ ਹੁੰਦੇ ਇੱਥੇ ਚੋ ਕੇ ਦੋ ਦੋ ਟਾਈਮ ਫੇਰ ਜਾ ਕੇ ਚੌਂ ਚੌਂ ਪੰਜ ਪੰਜ ਦਿਨ ਲਾਮਾ, ਦੱਸੋ ਕੀ ਕਰੂਗਾ।
ਹਾਂਜੀ, ਨਹੀਂ ਉਹ ਤਾਂ ਫਿਰ ਲਾਂਭਾ।
ਨਿੱਕੀ ਨਿੱਕੀ ਗੱਲ, ਇਹ ਪੱਠੇ ਨਹੀਂ ਖਾਂਦੀ, ਇਹਨੂੰ ਵੰਡ ਕਿਹੜਾ ਪਾਉਂਦੇ, ਕੀ ਕਰਦੇ
ਹਾਂ ਹਾਂ, ਵੰਡ ਤਾਂ ਹੁਣ ਗਾਂਹ ਤੁਸੀਂ ਵੇਖਣਾ ਕਿਹੜਾ ਪਿੱਛੋਂ ਉਹਨਾਂ ਨੂੰ ਕੀ ਪਤਾ ਤੁਸੀਂ ਕਿਹੜਾ ਬੰਦ ਰਹੇ ਆ।
ਪਿੱਛੋਂ ਕੀ ਤਾਂ ਕਿਹੜਾ ਪਾਉਂਦਾ, ਆਪਣੀਆਂ ਕਿਹੜੀਆਂ ਘਰ ਦੀਆਂ। ਤੇ ਅਸੀਂ ਤੁਹਾਨੂੰ ਦੱਸੀ ਵੀ ਆਹ ਪਾਓ ਨੂੰ ਉਹ ਪਾਓ, ਹੈਗੇ ਨੀ ਤਾਜ਼ੀਆਂ ਮੱਝਾਂ ਆਉਂਦੀਆਂ ਹੁਣ ਸਾਰੀਆਂ ਤਾਜ਼ੀਆਂ ਬਿਲਕੁਲ ਹੀ।
ਹਾਂ ਬਿਲਕੁਲ। ਉਹ ਹੁਣ ਜਾਣਗੇ ਜਿੱਥੇ ਜਿੱਥੇ ਜਾਣਗੇ ਨਾ, ਉਹ ਉਹਨਾਂ ਹਿਸਾਬ ਨਾਲ ਚੱਲਣਾ ਵੰਡ।
ਹਾਂਜੀ ਹਾਂਜੀ, ਹੁਣ ਮੱਝਾਂ ਤਾਜ਼ੀਆਂ ਮੰਨ ਲਓ ਸਾਨੂੰ ਕੀ ਪਤਾ ਕਿਹੜਾ ਵੰਡ ਖਾਧੀ, ਆਪਾਂ ਤਾਂ ਲੈ ਕੇ ਧਾਰਾਂ ਮਾਰ ਕੇ ਮੰਨ ਲਾ ਆਈਆਂ ਚੋ ਜਾ ਕੇ ਵੇਖੀਆਂ, ਆਪਣੇ ਹਿਸਾਬ ਦੀ ਗਰੰਟੀ ਹੈ।
ਨਹੀਂ ਬਾਕੀ ਬਾਤ ਚਲੋ ਬੋਲੋ ਜੀ ਨੰਬਰ।
ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ, ਤੇ ਮੋਬਾਈਲ ਨੰਬਰ 98720 94734, ਦੂਜਾ ਹੈਗਾ 81465 60491। ਸਤਿ ਸ੍ਰੀ ਅਕਾਲ।